ਅੱਜ ਅਸੀਂ ਉਸ ਪਵਿੱਤਰ ਧਰਤੀ ਤੇ ਖੜ੍ਹੇ ਹਾਂ ਜਿੱਥੇ guru Gobind Singh ਜੀ ਨੇ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਅਤੇ ਪਰਿਵਾਰ ਵਿਛੋੜੇ ਤੋਂ ਬਾਅਦ 7 ਪੋਹ ਨੂੰ ਸ੍ਰੀ guru Gobind Singh ਜੀ ਅਤੇ ਉਹਨਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘ ਇਸ ਚਮਕੌਰ ਦੀ Kachi garhi ਦੇ ਵਿੱਚ ਪਹੁੰਚੇ। ਇਹ ਚਮਕੌਰ ਦੀ ਗੜ੍ਹੀ ਰਾਏ ਜਗਤ ਸਿੰਘ ਅਤੇ ਰੂਪਚੰਦ ਜੋ ਇਸ ਗੜ੍ਹੀ ਦੇ ਮਾਲਕ ਸੀ, ਉਹਨਾਂ ਦੀ ਗੜ੍ਹੀ ਸੀ ਇਹ। ਔਰ ਉਹਨਾਂ ਕੋਲੋਂ ਉਹਨਾਂ ਨੇ ਗੜ੍ਹੀ guru Gobind Singh ਜੀ ਨੂੰ ਦੇ ਦਿੱਤੀ, ਕਿਉਂਕਿ ਲੱਖਾਂ ਦੀ ਫੌਜ ਪਾਤਸ਼ਾਹ ਦਾ ਪਿੱਛਾ ਕਰ ਰਹੀ ਸੀ। ਤੇ ਇੱਥੇ 7 ਪੋਹ ਨੂੰ ਗੁਰੂ ਸਾਹਿਬਾਨ ਪਹੁੰਚਦੇ ਨੇ। 8 ਪੋਹ ਨੂੰ ਇਤਿਹਾਸ ਦਾ ਉਹ ਇੱਕ ਜੰਗ ਹੋਇਆ ਜੋ ਕਿ ਦੁਨੀਆ ਦੇ ਕਿਤੇ ਵੀ ਅਜਿਹੀ ਮਿਸਾਲ ਨਹੀਂ ਮਿਲਦੀ ਕਿ ਇੱਕ ਪਾਸੇ ਲੱਖਾਂ ਦੀ ਫੌਜ, ਇੱਕ ਪਾਸੇ guru Gobind Singh ਜੀ ਦੇ ਨਾਲ ਕੁਝ 40 ਕੁ ਸਿੰਘ ਜਿਨ੍ਹਾਂ ਨੇ ਇਸ ਗੜ੍ਹੀ ਦੇ ਵਿੱਚ ਮੋਰਚੇਬੰਦੀ ਕੀਤੀ। ਅਤੇ 8 ਪੋਹ ਨੂੰ ਉਸ ਜੰਗ ਦੇ ਵਿੱਚ guru Gobind Singh ਜੀ ਨੇ ਆਪਣੇ ਹੱਥੀਂ ਆਪਣੇ ਵੱਡੇ ਫਰਜ਼ੰਦਾਂ ਬਾਬਾ sahibzada Ajit Singh ਜੀ, ਬਾਬਾ ਜੁਝਾਰ ਸਿੰਘ ਜੀ, ਉਹਨਾਂ ਨੂੰ ਜੰਗ ਦੇ ਵਿੱਚ ਭੇਜਿਆ ਅਤੇ 8 ਪੋਹ ਨੂੰ ਉਹ ਹੋਰ ਸਿੰਘਾਂ ਦੇ ਨਾਲ ਇੱਥੇ ਲੜਦੇ ਹੋਏ ਸ਼ਹੀਦ ਹੋਏ। ਉਸ ਤੋਂ 8 ਪੋਹ ਨੂੰ ਹੀ ਇਹ ਉਹ ਪਵਿੱਤਰ ਧਰਤੀ ਹੈ ਜਿੱਥੋਂ guru Gobind Singh ਜੀ ਨੂੰ ਪੰਜਾਂ ਸਿੰਘਾਂ ਨੇ ਹੁਕਮ ਦਿੱਤਾ ਕਿ ਆਪ ਜੀ ਗੜ੍ਹੀ ਛੱਡ ਦਿਓ, ਕਿਉਂਕਿ ਆਪ ਜੀ ਇੱਥੋਂ ਚਲੇ ਜਾਓਗੇ ਤਾਂ ਹੋਰ ਬਹੁਤ ਸਾਰੇ ਲੋਕਾਂ ਨੂੰ, ਸਾਡੇ ਵਰਗੇ ਸਿੰਘਾਂ ਨੂੰ ਤਿਆਰ ਕਰ ਲਵੋਗੇ। ਸੋ ਖਾਲਸੇ ਦਾ ਹੁਕਮ ਮੰਨਦੇ ਹੋਏ guru Gobind Singh ਜੀ ਇਸ ਸਥਾਨ ਤੋਂ ਚਲੇ ਗਏ। ਤੇ ਅਗਲੇ ਦਿਨ 9 ਪੋਹ ਨੂੰ ਫਿਰ ਜੰਗ ਹੁੰਦਾ ਹੈ, ਜਿਹਦੇ ਵਿੱਚ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਨੂੰ ਕਲਗੀ ਸਜਾ ਕੇ guru Gobind Singh ਜੀ ਗਏ ਸੀ, ਔਰ ਉਹਨਾਂ ਦੇ ਨਾਲ ਬਚੇ ਹੋਏ ਸਿੰਘ 9 ਪੋਹ ਨੂੰ ਇਸ ਪਵਿੱਤਰ ਧਰਤੀ ਦੇ ਉੱਪਰ ਜੰਗ ਦੇ ਮੈਦਾਨ ਦੇ ਵਿੱਚ ਜੂਝਦੇ ਹੋਏ ਉਹ ਸ਼ਹੀਦ ਹੁੰਦੇ ਨੇ। ਸੋ ਇਹ ਇਤਿਹਾਸ ਦਾ ਇੱਕ ਉਹ Chamkaursahib, ਇਹ ਚਮਕੌਰ ਦੀ ਗੜ੍ਹੀ ਜਿੱਥੇ ਅਸੀਂ ਖੜ੍ਹੇ ਹਾਂ, ਆਪਣੇ ਆਪ ਦੇ ਵਿੱਚ ਉਸ ਇਤਿਹਾਸ ਨੂੰ ਸਮੋਈ ਬੈਠੀ ਹੈ ਤੇ ਲੱਖਾਂ ਗੁਰਸੰਗਤਾਂ ਇੱਥੇ ਦਰਸ਼ਨ ਕਰਨ ਲਈ ਪਹੁੰਚਦੀਆਂ ਨੇ। ਤੇ ਪੋਹ ਦਾ ਇਹ ਮਹੀਨਾ, ਇੱਥੇ ਇੰਨੀ ਠੰਡ ਹੈ ਔਰ ਉਸ ਇੰਨੀ ਠੰਡ ਦੇ ਵਿੱਚ ਕਿਵੇਂ ਉਹਨਾਂ ਸਿੰਘਾਂ ਨੇ ਇੱਥੇ ਯੁੱਧ ਕੀਤਾ ਹੋਊਗਾ। ਔਰ ਆਪਣੇ ਆਪ ਵਿੱਚ ਇਹ ਜੰਗ ਇਸ ਲਈ ਵੀ ਮਿਸਾਲ ਹੈ ਕਿਉਂਕਿ ਇਸ ਜੰਗ ਦੇ ਵਿੱਚ ਉਹਨਾਂ ਸਿੰਘਾਂ ਨੂੰ ਆਪਣੀ ਸ਼ਹੀਦੀ ਤੈਅ ਸੀ, ਕਿਉਂਕਿ ਲੱਖਾਂ ਦੀ ਫੌਜ ਦੇ ਅੱਗੇ ਮੁੱਠੀ ਭਰ ਸਿੰਘ, ਉਹ ਫੇਰ ਵੀ ਪੰਜ ਪੰਜ ਦੇ ਜਥੇ ਬਣਾ ਕੇ ਗੜ੍ਹੀ ਵਿੱਚੋਂ ਨਿਕਲਦੇ ਸੀ। ਤੇ ਕੈਸਾ ਉਹ ਦ੍ਰਿਸ਼ ਹੋਏਗਾ ਜਿੱਥੇ ਲੱਖਾਂ ਦੀ ਫੌਜ ਅੱਗੇ ਹੋਵੇ ਤੇ ਪੰਜ ਸਿੰਘ ਉਹ ਜੂਝਣ ਵਾਸਤੇ ਜਾਂਦੇ ਹੋਣ, ਜਿਨ੍ਹਾਂ ਨੂੰ ਆਪਣੀ ਸ਼ਹੀਦੀ ਪਤਾ ਹੈ, ਪਰ ਫਿਰ ਵੀ ਉਹ guru Gobind Singh ਜੀ ਦੇ ਬਚਨ, "ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।" ਸੋ ਉਹਨਾਂ ਨੇ ਲੱਖਾਂ ਦੇ ਨਾਲ ਮੁਕਾਬਲਾ ਲੈ ਕੇ ਉਸ guru Gobind Singh ਜੀ ਦੇ ਬਚਨਾਂ ਨੂੰ ਪੂਰਾ ਕੀਤਾ ਕਿ ਜ਼ੁਲਮ ਦੇ ਅੱਗੇ ਹਾਰ ਨਹੀਂ ਮੰਨੀ, ਝੁਕੇ ਨਹੀਂ, ਲੜਦੇ ਹੋਏ ਸ਼ਹੀਦੀਆਂ ਪਾ ਗਏ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਗੁਰਸੰਗਤਾਂ ਤੱਕ ਵੀ ਇਸ ਅਹਿਮ ਇਤਿਹਾਸ ਦੀ ਜਾਣਕਾਰੀ ਪਹੁੰਚ ਸਕੇ ਅਤੇ ਪੇਜ ਨੂੰ ਲਾਈਕ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।